bollywood ਸਿਤਾਰਿਆਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਸਾਈਬਰ ਸੈੱਲ ਨੇ bollywood ਦੇ ਕਈ ਵੱਡੇ ਸਿਤਾਰਿਆਂ ਨੂੰ ਸੰਮਣ ਭੇਜੇ ਨੇ ਕਿ ਸਾਡੇ ਕੋਲ ਆਓ, ਤੁਹਾਡੇ ਕੋਲੋਂ ਕੁਝ ਵੱਡੇ ਸਵਾਲ ਕਰਨੇ ਨੇ। ਸਵਾਲ ਜੁੜੇ ਨੇ ਹਜ਼ਾਰਾਂ ਕਰੋੜ ਦੇ ਘੁਟਾਲੇ ਦੀ ਇੱਕ ਕੰਪਨੀ ਦੇ ਨਾਲ। ਤੁਹਾਨੂੰ ਯਾਦ ਹੋਵੇ, mahadevapp ਨਾਮ ਦੀ ਇੱਕ ਘੁਟਾਲਾ ਹੋਇਆ ਸੀਗਾ, ਜਿਸ ਵਿੱਚ 6000 ਕਰੋੜ ਦੇ ਘੁਟਾਲੇ ਦਾ ਖਦਸ਼ਾ ਲਗਾਇਆ ਗਿਆ ਸੀਗਾ ਸਾਈਬਰ ਸੈੱਲ ਵੱਲੋਂ, ਈਡੀ ਵੱਲੋਂ, ਕਿ ਇੱਕ ਐਪ ਜਿਹੜਾ ਆਨਲਾਈਨ ਬੈਟਿੰਗ ਨੂੰ ਪ੍ਰਮੋਟ ਕਰਦਾ, ਜਿੱਥੇ ਸੱਟਾ ਲੱਗਦਾ, ਉਹ ਉਹਨਾਂ ਨੇ 6000 ਕਰੋੜ ਰੁਪਏ ਦਾ ਘਪਲਾ ਕੀਤਾ ਹੈ, ਸਕੈਮ ਕੀਤਾ ਹੈ। ਇਸ ਪੂਰੀ ਘਟਨਾ ਵਿੱਚ ਹੁਣ ਇੱਕ ਨਵਾਂ ਪਹਿਲੂ ਜੁੜ ਗਿਆ ਕਿ ਇੱਕ ਹੋਰ ਇਹਦਾ ਹੀ ਐਪ ਫੇਅਰ ਪਲੇ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਸ ਐਪ ਨੂੰ ਪ੍ਰਮੋਟ ਕਰਨ ਦੇ ਲਈ bollywood ਸਿਤਾਰਿਆਂ ਨੇ ਪ੍ਰਮੋਟ ਕੀਤਾ, ਜਿਨ੍ਹਾਂ ਵਿੱਚ ਵੱਡੇ ਨਾਮ ਸ਼ਾਮਲ ਨੇ sanjaydutt, jacquelinefernandez, badshah, tamannaahbhatia, ਕਈ ਵੱਡੇ ਨਾਮ ਇਹਨਾਂ ਵਿੱਚ ਸ਼ਾਮਲ ਨੇ, ਜਿੱਥੇ ਐਪ ਤੇ ਆਨਲਾਈਨ ਸੱਟੇਬਾਜ਼ੀ ਹੁੰਦੀ ਹੈ, ਬੈਟਿੰਗ ਹੁੰਦੀ ਹੈ। ਹੁਣ ਇਸ ਐਪ ਨੂੰ ਲੈ ਕੇ ਇੱਕ ਹੋਰ ਵੱਡੀ ਚਰਚਾ ਦਾ ਵਿਸ਼ਾ ਛਿੜ ਚੁੱਕਿਆ ਹੈ ਕਿ ਇਸ ਐਪ ਤੇ ਜੀਓ ਸਿਨੇਮਾ ਤੇ ਫ੍ਰੀ IPL ਚੱਲਦਾ ਪਿਆ, ਫ੍ਰੀ IPL ਦੇਖਿਆ ਜਾ ਸਕਦਾ ਹੈ। ਵਾਇਆਕੌਮ ਜਿਹੜਾ ਹੈਗਾ, ਉਸਨੇ ਵਾਇਆਕੌਮ ਵਾਲਿਆਂ ਨੇ ਕੇਸ ਕੀਤਾ, ਵਾਇਆਕੌਮ ਵਾਲਿਆਂ ਨੇ ਨੋਟਿਸ ਭੇਜਿਆ ਫੇਅਰ ਪਲੇ ਵਾਲਿਆਂ ਨੂੰ ਕਿ ਤੁਸੀਂ ਬਿਨਾਂ ਪਰਮਿਸ਼ਨ ਤੋਂ, ਬਿਨਾਂ ਕਿਸੇ ਤਰੀਕੇ ਤੋਂ ਜਿਹੜਾ IPL ਲੋਕਾਂ ਨੂੰ ਫ੍ਰੀ ਦਿਖਾਉਂਦੇ ਪਏ ਹੋ ਆਪਣੇ ਐਪ ਤੇ, ਉਹ ਕਿਵੇਂ ਦਿਖਾ ਰਹੇ ਹੋ? ਤੇ ਨਾਲ ਨਾਲ ਉਹਨਾਂ ਸਿਤਾਰਿਆਂ ਨੂੰ ਵੀ ਸੰਮਣ ਭੇਜੇ ਗਏ ਨੇ ਕਿ ਜਿਨ੍ਹਾਂ ਨੇ ਇਹ ਚੀਜ਼ ਨੂੰ ਪ੍ਰਮੋਟ ਕੀਤਾ ਹੈ, ਕਿਉਂਕਿ ਜੇਕਰ ਕੋਈ ਬੰਦਾ ਪ੍ਰਮੋਟ ਕਰ ਰਿਹਾ, ਬੜੀ ਜ਼ਾਹਿਰ ਜਿਹੀ ਗੱਲ ਹੈ, ਉਹ ਉਸ ਚੀਜ਼ ਨਾਲ ਇਤਫਾਕ ਰੱਖਦਾ ਹੈ, ਉਸ ਚੀਜ਼ ਨਾਲ ਸਹਿਮਤ ਹੁੰਦਾ ਹੈ, ਤਾਂ ਹੀ ਪ੍ਰਮੋਟ ਕਰਦਾ ਹੈ। ਇਹ ਤਾਂ ਹੈ ਨਹੀਂ ਕਿ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਉਹਦੇ ਅੰਦਰ ਕਿਹੜਾ ਘਪਲਾ ਚੱਲਦਾ ਪਿਆ ਹੈ। ਐਡੇ ਸਟਾਰ ਜਿਹੜੇ ਐਡੇ ਐਡੇ ਪੈਸੇ ਲੈਂਦੇ ਨੇ, ਇਹਨਾਂ ਵੱਲੋਂ ਇੰਨੀ ਇੰਨੀ ਟੀਮ ਰੱਖੀ ਹੁੰਦੀ ਹੈ ਵਕੀਲਾਂ ਦੀ, ਜਿਹੜੀ ਸਾਰਾ ਕੁਝ ਦੇਖ ਪੜ੍ਹ ਕੇ ਕੰਟਰੈਕਟ ਦੇਖਦੀ ਹੈ, ਪੜ੍ਹਦੀ ਹੈ, ਤਾਂ ਹੀ ਇਹਨਾਂ ਸਿਤਾਰੇ, ਇਹ ਜਿਹੜੇ ਸਿਤਾਰੇ ਨੇ, ਇਹ ਹਾਂ ਕਰਦੇ ਨੇ ਕਿਸੇ ਪ੍ਰੋਜੈਕਟ ਨੂੰ। ਪਰ ਕਿਹੜੇ ਚੀਜ਼ਾਂ ਬਾਹਰ ਆਈਆਂ, ਕਿਉਂਕਿ ਇਸ ਪੂਰੇ ਮਾਮਲੇ ਵਿੱਚ ਬਾਦਸ਼ਾਹ, ਜਿਹੜੇ ਰੈਪਰ ਬਾਦਸ਼ਾਹ ਅਤੇ ਜੈਕਲਿਨ ਫਰਨਾਂਡਿਸ ਕੋਲੋਂ ਪਹਿਲਾਂ ਹੀ ਪੁੱਛਗਿੱਛ ਹੋ ਚੁੱਕੀ ਹੈ, ਤਾਂ ਹੁਣ ਇਸ ਮਾਮਲੇ ਵਿੱਚ ਸੰਜੇ ਦੱਤ ਅਤੇ ਤਮੰਨਾ ਭਾਟੀਆ ਨੂੰ ਵੀ ਸੰਮਣ ਭੇਜੇ ਗਏ ਨੇ ਕਿ ਇਸ ਪੂਰੇ ਘਪਲੇ ਦੇ ਨਾਲ, ਹਜ਼ਾਰਾਂ ਕਰੋੜ ਦੇ ਘਪਲੇ ਨਾਲ ਤੁਹਾਡਾ ਕੀ ਲੈਣਾ ਦੇਣਾ ਹੈ? ਤੁਸੀਂ ਜਿਹੜਾ ਇਹ ਫੇਅਰ ਪਲੇ ਨਾਮ ਦਾ ਐਪ ਪ੍ਰਮੋਟ ਕਰ ਰਹੇ ਹੋ, ਜਿਹੜਾ ਗਲਤ ਤਰੀਕੇ ਦੇ ਨਾਲ IPL ਨੂੰ ਲੋਕਾਂ ਨੂੰ ਆਪਣੇ ਵੈਬਸਾਈਟ ਦੇ ਤੌਰ ਤੇ ਦਿਖਾ ਰਿਹਾ ਹੈ, ਇਸ ਐਪ ਦੇ ਕਲੌਜ਼ ਵਿੱਚ ਕੀ ਤੁਹਾਨੂੰ ਪਤਾ ਨਹੀਂ ਸੀ ਕਿ ਗਲਤ ਤਰੀਕੇ ਨਾਲ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ ਪਈਆਂ ਨੇ? ਤਾਂ ਸੰਮਣ ਭੇਜਿਆ ਗਿਆ ਸਾਈਬਰ ਸੈੱਲ ਮਹਾਰਾਸ਼ਟਰ ਵੱਲੋਂ, ਜਿਸ ਵਿੱਚ ਹੁਣ ਇਹਨਾਂ ਸਿਤਾਰਿਆਂ ਕੋਲੋਂ, ਸੰਜੇ ਦੱਤ ਅਤੇ ਤਮੰਨਾ ਭਾਟੀਆ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। bollywood ਸਿਤਾਰਿਆਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਸਾਈਬਰ ਸੈੱਲ ਨੇ bollywood ਦੇ ਕਈ ਵੱਡੇ ਸਿਤਾਰਿਆਂ ਨੂੰ ਸੰਮਣ ਭੇਜੇ ਨੇ ਕਿ ਸਾਡੇ ਕੋਲ ਆਓ, ਤੁਹਾਡੇ ਕੋਲੋਂ ਕੁਝ ਵੱਡੇ ਸਵਾਲ ਕਰਨੇ ਨੇ। ਸਵਾਲ ਜੁੜੇ ਨੇ ਹਜ਼ਾਰਾਂ ਕਰੋੜ ਦੇ ਘੁਟਾਲੇ ਦੀ ਇੱਕ ਕੰਪਨੀ ਦੇ ਨਾਲ। ਤੁਹਾਨੂੰ ਯਾਦ ਹੋਵੇ, mahadevapp ਨਾਮ ਦੀ ਇੱਕ ਘੁਟਾਲਾ ਹੋਇਆ ਸੀਗਾ, ਜਿਸ ਵਿੱਚ 6000 ਕਰੋੜ ਦੇ ਘੁਟਾਲੇ ਦਾ ਖਦਸ਼ਾ ਲਗਾਇਆ ਗਿਆ ਸੀਗਾ ਸਾਈਬਰ ਸੈੱਲ ਵੱਲੋਂ, ਈਡੀ ਵੱਲੋਂ, ਕਿ ਇੱਕ ਐਪ ਜਿਹੜਾ ਆਨਲਾਈਨ ਬੈਟਿੰਗ ਨੂੰ ਪ੍ਰਮੋਟ ਕਰਦਾ, ਜਿੱਥੇ ਸੱਟਾ ਲੱਗਦਾ, ਉਹ ਉਹਨਾਂ ਨੇ 6000 ਕਰੋੜ ਰੁਪਏ ਦਾ ਘਪਲਾ ਕੀਤਾ ਹੈ, ਸਕੈਮ ਕੀਤਾ ਹੈ। ਇਸ ਪੂਰੀ ਘਟਨਾ ਵਿੱਚ ਹੁਣ ਇੱਕ ਨਵਾਂ ਪਹਿਲੂ ਜੁੜ ਗਿਆ ਕਿ ਇੱਕ ਹੋਰ ਇਹਦਾ ਹੀ ਐਪ ਫੇਅਰ ਪਲੇ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਉਸ ਐਪ ਨੂੰ ਪ੍ਰਮੋਟ ਕਰਨ ਦੇ ਲਈ bollywood ਸਿਤਾਰਿਆਂ ਨੇ ਪ੍ਰਮੋਟ ਕੀਤਾ, ਜਿਨ੍ਹਾਂ ਵਿੱਚ ਵੱਡੇ ਨਾਮ ਸ਼ਾਮਲ ਨੇ sanjaydutt, jacquelinefernandez, badshah, tamannaahbhatia, ਕਈ ਵੱਡੇ ਨਾਮ ਇਹਨਾਂ ਵਿੱਚ ਸ਼ਾਮਲ ਨੇ, ਜਿੱਥੇ ਐਪ ਤੇ ਆਨਲਾਈਨ ਸੱਟੇਬਾਜ਼ੀ ਹੁੰਦੀ ਹੈ, ਬੈਟਿੰਗ ਹੁੰਦੀ ਹੈ। ਹੁਣ ਇਸ ਐਪ ਨੂੰ ਲੈ ਕੇ ਇੱਕ ਹੋਰ ਵੱਡੀ ਚਰਚਾ ਦਾ ਵਿਸ਼ਾ ਛਿੜ ਚੁੱਕਿਆ ਹੈ ਕਿ ਇਸ ਐਪ ਤੇ ਜੀਓ ਸਿਨੇਮਾ ਤੇ ਫ੍ਰੀ IPL ਚੱਲਦਾ ਪਿਆ, ਫ੍ਰੀ IPL ਦੇਖਿਆ ਜਾ ਸਕਦਾ ਹੈ। ਵਾਇਆਕੌਮ ਜਿਹੜਾ ਹੈਗਾ, ਉਸਨੇ ਵਾਇਆਕੌਮ ਵਾਲਿਆਂ ਨੇ ਕੇਸ ਕੀਤਾ, ਵਾਇਆਕੌਮ ਵਾਲਿਆਂ ਨੇ ਨੋਟਿਸ ਭੇਜਿਆ ਫੇਅਰ ਪਲੇ ਵਾਲਿਆਂ ਨੂੰ ਕਿ ਤੁਸੀਂ ਬਿਨਾਂ ਪਰਮਿਸ਼ਨ ਤੋਂ, ਬਿਨਾਂ ਕਿਸੇ ਤਰੀਕੇ ਤੋਂ ਜਿਹੜਾ IPL ਲੋਕਾਂ ਨੂੰ ਫ੍ਰੀ ਦਿਖਾਉਂਦੇ ਪਏ ਹੋ ਆਪਣੇ ਐਪ ਤੇ, ਉਹ ਕਿਵੇਂ ਦਿਖਾ ਰਹੇ ਹੋ? ਤੇ ਨਾਲ ਨਾਲ ਉਹਨਾਂ ਸਿਤਾਰਿਆਂ ਨੂੰ ਵੀ ਸੰਮਣ ਭੇਜੇ ਗਏ ਨੇ ਕਿ ਜਿਨ੍ਹਾਂ ਨੇ ਇਹ ਚੀਜ਼ ਨੂੰ ਪ੍ਰਮੋਟ ਕੀਤਾ ਹੈ, ਕਿਉਂਕਿ ਜੇਕਰ ਕੋਈ ਬੰਦਾ ਪ੍ਰਮੋਟ ਕਰ ਰਿਹਾ, ਬੜੀ ਜ਼ਾਹਿਰ ਜਿਹੀ ਗੱਲ ਹੈ, ਉਹ ਉਸ ਚੀਜ਼ ਨਾਲ ਇਤਫਾਕ ਰੱਖਦਾ ਹੈ, ਉਸ ਚੀਜ਼ ਨਾਲ ਸਹਿਮਤ ਹੁੰਦਾ ਹੈ, ਤਾਂ ਹੀ ਪ੍ਰਮੋਟ ਕਰਦਾ ਹੈ। ਇਹ ਤਾਂ ਹੈ ਨਹੀਂ ਕਿ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਉਹਦੇ ਅੰਦਰ ਕਿਹੜਾ ਘਪਲਾ ਚੱਲਦਾ ਪਿਆ ਹੈ। ਐਡੇ ਸਟਾਰ ਜਿਹੜੇ ਐਡੇ ਐਡੇ ਪੈਸੇ ਲੈਂਦੇ ਨੇ, ਇਹਨਾਂ ਵੱਲੋਂ ਇੰਨੀ ਇੰਨੀ ਟੀਮ ਰੱਖੀ ਹੁੰਦੀ ਹੈ ਵਕੀਲਾਂ ਦੀ, ਜਿਹੜੀ ਸਾਰਾ ਕੁਝ ਦੇਖ ਪੜ੍ਹ ਕੇ ਕੰਟਰੈਕਟ ਦੇਖਦੀ ਹੈ, ਪੜ੍ਹਦੀ ਹੈ, ਤਾਂ ਹੀ ਇਹਨਾਂ ਸਿਤਾਰੇ ਆ, ਇਹ ਜਿਹੜੇ ਸਿਤਾਰੇ ਨੇ ਇਹ ਹਾਂ ਕਰਦੇ ਨੇ ਕਿਸੇ ਪ੍ਰੋਜੈਕਟ ਨੂੰ। ਪਰ ਕਿਹੜੇ ਚੀਜ਼ਾਂ ਬਾਹਰ ਆਈਆਂ, ਕਿਉਂਕਿ ਇਸ ਪੂਰੇ ਮਾਮਲੇ ਵਿੱਚ ਬਾਦਸ਼ਾਹ, ਜਿਹੜੇ ਰੈਪਰ ਬਾਦਸ਼ਾਹ ਅਤੇ ਜੈਕਲਿਨ ਫਰਨਾਂਡਿਸ ਕੋਲੋਂ ਪਹਿਲਾਂ ਹੀ ਪੁੱਛਗਿੱਛ ਹੋ ਚੁੱਕੀ ਹੈ, ਤਾਂ ਹੁਣ ਇਸ ਮਾਮਲੇ ਵਿੱਚ ਸੰਜੇ ਦੱਤ ਅਤੇ tamannaahbhatia ਨੂੰ ਵੀ ਸੰਮਣ ਭੇਜੇ ਗਏ ਨੇ ਕਿ ਇਸ ਪੂਰੇ ਘਪਲੇ ਦੇ ਨਾਲ, ਹਜ਼ਾਰਾਂ ਕਰੋੜ ਦੇ ਘਪਲੇ ਨਾਲ ਤੁਹਾਡਾ ਕੀ ਲੈਣਾ ਦੇਣਾ ਹੈ? ਤੁਸੀਂ ਜਿਹੜਾ ਇਹ ਫੇਅਰ ਪਲੇ ਨਾਮ ਦਾ ਐਪ ਪ੍ਰਮੋਟ ਕਰ ਰਹੇ ਹੋ, ਜਿਹੜਾ ਗਲਤ ਤਰੀਕੇ ਦੇ ਨਾਲ IPL ਨੂੰ ਲੋਕਾਂ ਨੂੰ ਆਪਣੇ ਵੈਬਸਾਈਟ ਦੇ ਤੌਰ ਤੇ ਦਿਖਾ ਰਿਹਾ ਹੈ, ਇਸ ਐਪ ਦੇ ਕਲੌਜ਼ ਵਿੱਚ ਕੀ ਤੁਹਾਨੂੰ ਪਤਾ ਨਹੀਂ ਸੀ ਕਿ ਗਲਤ ਤਰੀਕੇ ਨਾਲ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ ਪਈਆਂ ਨੇ? ਤਾਂ ਸੰਮਣ ਭੇਜਿਆ ਗਿਆ ਸਾਈਬਰ ਸੈੱਲ ਮਹਾਰਾਸ਼ਟਰ ਵੱਲੋਂ, ਜਿਸ ਵਿੱਚ ਹੁਣ ਇਹਨਾਂ ਸਿਤਾਰਿਆਂ ਕੋਲੋਂ, ਸੰਜੇ ਦੱਤ ਅਤੇ tamannaahbhatia ਕੋਲੋਂ ਪੁੱਛਗਿੱਛ ਕੀਤੀ ਜਾਵੇਗੀ।